ਦੀਪੀ ਆਪਣੇ ਪਿੰਡ ਦੇ ਕਾਲਜ ਵਿੱਚ ਤੇਰ੍ਹਵੀਂ ਕਲਾਸ ਵਿੱਚ ਪੜ੍ਹਦੀ ਹੈ। ਇੱਕ ਬਹੁਤ ਹੀ ਸੋਹਣੀ ਤੇ ਹੋਣਹਾਰ ਲੜਕੀ ਹੈ। ਉਸਦਾ ਭਰਾ ਗੁਰਨਾਮ ਸ਼ਹਿਰ ਯੂਨੀਵਰਸਿਟੀ ਵਿੱਚ ਐਮ ਏ ਕਰ ਰਿਹਾ ਹੈ। ਅੱਜ ਗੁਰਨਾਮ ਘਰ ਆਇਆ ਹੋਇਆ ਹੈ ਤੇ ਦੀਪੀ ਬਹੁਤ ਖੁਸ਼ ਹੈ। ਦੋਨੋਂ ਆਪਸ ਵਿੱਚ ਗੱਲਾਂ ਕਰ ਰਹੇ ਹਨ ਇੱਕ ਦੂਜੇ ਦੀ ਪੜ੍ਹਾਈ ਬਾਰੇ। ਗੱਲਾਂ ਕਰਦੇ-ਕਰਦੇ ਦੀਪੀ ਨੇ ਭਰਾ ਕੋਲੋਂ ਫੋਨ ਮੰਗ ਲਿਆ ਤੇ ਫੋਨ ਦੀ ਗੈਲਰੀ 'ਚ ਜਾ ਕੇ ਫੋਟੋਆਂ ਦੇਖਣ ਲੱਗ ਗਈ। "ਵੀਰੇ, ਇਹ ਕੌਣ ਹੈ?" ਇੱਕ ਕੁੜੀ ਦੀ ਫੋਟੋ ਵਿਖਾਉਂਦੇ ਹੋਏ ਦੀਪੀ ਨੇ ਆਪਣੇ ਭਾਈ ਕੋਲੋਂ ਪੁੱਛਿਆ। ਦੀਪੀ: "ਇਹ ਰੀਤ ਹੈ, ਮੇਰੇ ਨਾਲ ਪੜ੍ਹਦੀ ਹੈ, ਸੋਹਣੀ ਹੈ ਨਾ?" ਭਾਈ ਨੇ ਦੀਪੀ ਨੂੰ ਮੁਸਕਰਾਉਂਦੇ ਹੋਏ ਪੁੱਛਿਆ। "ਹਾਂ ਵੀਰੇ, ਬਹੁਤ ਸੋਹਣੀ ਹੈ, ਪਰ ਤੂੰ ਇਸਦੀ ਫੋਟੋ ਆਪਣੇ ਫੋਨ ਵਿੱਚ ਕਿਉਂ ਰੱਖੀ ਐ?" ਭਰਾ ਫਿਰ ਮੁਸਕਰਾਇਆ। ਐਨੇ ਨੂੰ ਬੇਬੇ-ਬਾਪੂ ਵੀ ਆ ਗਏ ਸੀ। "ਸਤਿ ਸ੍ਰੀ ਅਕਾਲ ਬੇਬੇ, ਸਤਿ ਸ੍ਰੀ ਅਕਾਲ ਬਾਪੂ।" ਗੁਰਨਾਮ ਨੇ ਬੇਬੇ-ਬਾਪੂ ਵੱਲ ਵੇਖ ਕੇ ਕਿਹਾ। "ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਨੇ, ਕਿਵੇਂ ਚੱਲਦੀ ਐ ਪੜ੍ਹਾਈ?" ਬੇਬੇ ਨੇ ਗਲ ਨਾਲ ਲਾਉਂਦੇ ਹੋਏ ਗੁਰਨਾਮ ਨੂੰ ਪੁੱਛਿਆ। "ਬਹੁਤ ਵਧੀਆ ਬੇਬੇ," ਗੁਰਨਾਮ ਨੇ ਜਵਾਬ ਦਿੱਤਾ। ਐਨੇ ਨੂੰ ਦੀਪੀ ਨੇ ਫਿਰ ਪੁੱਛਿਆ, "ਵੀਰੇ, ਦੱਸ ਨਾ ਤੂੰ ਕਿਉਂ ਰੱਖੀ ਆ ਫੋਟੋ ਫੋਨ 'ਚ?" ਬੇਬੇ ਨੇ ਗੁਰਨਾਮ ਵੱਲ ਵੇਖ ਕੇ ਕਿਹਾ। ਗੁਰਨਾਮ: "ਦੀਪੀ ਕੀ ਪੁੱਛ ਰਹੀ ਆ, ਕਿਹੜੀ ਫੋਟੋ ਬਾਰੇ ਪੁੱਛ ਰਹੀ ਆ?" "ਉਹ ਕੁਝ ਨੀ ਬੇਬੇ, ਕਲਾਸ 'ਚ ਕੁੜੀ ਪੜ੍ਹਦੀ ਐ ਤੇ ਉਹਦੀ ਫੋਟੋ ਆ।" "ਲਿਆ ਵਿਖਾ ਭਲਾ ਮੈਨੂੰ, ਮੈਂ ਵੀ ਵੇਖਾਂ।" ਗੁਰਨਾਮ ਨੇ ਸ਼ਰਮਾਉਂਦੇ ਹੋਏ ਬੇਬੇ ਵੱਲ ਫੋਨ ਕਰਤਾ ਤੇ ਨਾਲ ਹੱਸ ਪਿਆ। "ਹਾਏ, ਕਿੰਨੀ ਸੋਹਣੀ ਆ, ਕਿਹੜੇ ਪਿੰਡ ਦੀ ਆ ਪੁੱਤ?" ਬੇਬੇ: "ਚੰਡੀਗੜ੍ਹ ਦੀ ਐ ਤੇ ਬੇਬੇ ਅਸੀਂ ਦੋਨਾਂ ਨੇ ਵਿਆਹ ਕਰਾਉਣਾ ਏ, ਜੇ ਤੁਹਾਡੀ ਮਨਜ਼ੂਰੀ ਹੋਵੇ ਤਾਂ।" "ਪੁੱਤ, ਕੁੜੀ ਤਾਂ ਸੋਹਣੀ ਆ, ਪਰ ਤੇਰੇ ਬਾਪੂ ਨੂੰ ਮਨਾਉਣਾ ਪੈਣਾ ਏ।" ਐਨੇ ਨੂੰ ਅੰਦਰੋਂ ਬਾਪੂ ਹੋਰੀਂ ਬਾਹਰ ਨਿਕਲਦੇ ਨੇ ਤੇ ਦੀਪੀ ਭੱਜ ਕੇ ਫੋਨ ਬਾਪੂ ਕੋਲ ਲੈ ਜਾਂਦੀ ਐ। "ਬਾਪੂ ਜੀ, ਵੀਰੇ ਨੇ ਕੁੜੀ ਪਸੰਦ ਕਰ ਲਈ ਐ, ਬਹੁਤ ਸੋਹਣੀ ਐ, ਲਿਆ ਵਿਖਾ ਹਾਂ ਭਲਾ।" ਬਾਪੂ ਨੇ ਮੁਸਕਰਾਉਂਦੇ ਹੋਏ ਦੀਪੀ ਕੋਲੋਂ ਫੋਨ ਲਿਆ ਤੇ ਕਿਹਾ, "ਪੁੱਤ, ਕੀ ਕਰਦਾ ਏ ਕੁੜੀ ਦਾ ਪਿਓ ਤੇ ਪਰਿਵਾਰ ਕਿਵੇਂ ਦਾ ਏ?" ਬਹੁਤ ਟਾਈਮ ਇਹ ਸਭ ਗੱਲਾਂ ਤੇ ਚਰਚਾ ਹੁੰਦੀ ਰਹੀ। ਸਾਰੇ ਬਹੁਤ ਖੁਸ਼ ਸਨ ਤੇ ਹੱਸ ਰਹੇ ਸਨ। ਐਨੇ ਨੂੰ ਦੀਪੀ ਨੇ ਬਾਪੂ ਵੱਲ ਵੇਖਦੇ ਹੋਏ ਕਿਹਾ, "ਬਾਪੂ, ਮੈਂ ਵੀ ਕਿਸੇ ਮੁੰਡੇ ਨੂੰ।" ਬਾਪੂ ਦੀਪੀ ਨੂੰ ਵੱਟ ਕੇ ਚਪੇੜ ਮਾਰਦਾ ਹੈ ਤੇ ਦੀਪੀ ਬੇਬੇ ਨਾਲ ਜਾ ਕੇ ਵੱਜਦੀ ਹੈ। ਬੇਬੇ ਦੀਪੀ ਨੂੰ ਪਿਛਾਂਹ ਵੱਲ ਧੱਕਾ ਦਿੰਦੀ ਹੈ ਤੇ ਗੁੱਸੇ ਨਾਲ ਲਾਲ ਪੀਲੀ ਹੋ ਕੇ ਦੀਪੀ ਵੱਲ ਵੇਖਦੀ ਹੈ। ਗੁਰਨਾਮ ਭੱਜ ਕੇ ਅੰਦਰ ਜਾਂਦਾ ਹੈ ਤੇ ਬੰਦੂਕ ਕੱਢ ਕੇ ਬਾਹਰ ਇਹ ਬੋਲਦਾ-ਬੋਲਦਾ ਆਉਂਦਾ ਹੈ ਕਿ ਕਿਹੜਾ ਉਹ ਹਰਾਮਜ਼ਾਦਾ ਦੱਸ ਮੈਨੂੰ, ਮੈਂ ਤੇਰੇ ਤੇ ਉਸਦੇ ਡੱਕਰੇ ਕਰ ਦਿਆਂਗਾ, ਗੋਲੀ ਮਾਰ ਦਿਆਂਗਾ ਤੈਨੂੰ ਵੀ ਤੇ ਉਸਨੂੰ ਵੀ। ਬਹੁਤ ਬੁਰਾ ਭਲਾ ਬੋਲਦਾ ਹੈ। ਦੀਪੀ ਦੇ ਹੰਝੂ ਗਲੇ ਤੱਕ ਆ ਜਾਂਦੇ ਨੇ ਤੇ ਉਹ ਫੁੱਟ-ਫੁੱਟ ਕੇ ਰੋਣ ਲੱਗ ਜਾਂਦੀ ਹੈ। ਬੇਬੇ ਉਸਨੂੰ ਹਿਲਾਉਂਦੀ ਹੋਈ ਪੁੱਛਦੀ ਹੈ, "ਦੱਸ ਕੌਣ ਹੈ ਉਹ ਜਿਹਨੇ ਤੇਰਾ ਦਿਮਾਗ ਖ਼ਰਾਬ ਕਰ ਦਿੱਤਾ ਹੈ?" ਦੀਪੀ ਰੋਂਦੀ ਹੋਈ ਜਵਾਬ ਦਿੰਦੀ ਹੈ ਕਿ ਮੈਂ ਤਾਂ ਇਹ ਕਹਿ ਰਹੀ ਸੀ ਕਿ ਮੈਂ ਵੀ ਕਿਸੇ ਮੁੰਡੇ ਨੂੰ ਜੇ ਕਦੇ ਪਸੰਦ ਕਰੂੰਗੀ ਤਾਂ ਤੁਸੀਂ ਐਵੇਂ ਹੀ ਖੁਸ਼ ਹੋਵੋਗੇ ਨਾ। ਇਹ ਬੋਲ ਕੇ ਦੀਪੀ ਕਮਰੇ ਵੱਲ ਦੌੜ ਜਾਂਦੀ ਹੈ ਤੇ ਅੰਦਰ ਬੈੱਡ 'ਤੇ ਜਾ ਕੇ ਡਿੱਗ ਜਾਂਦੀ ਹੈ। ਡੁਸਕ-ਡੁਸਕ ਰੋਈ ਜਾਂਦੀ ਹੈ ਤੇ ਸੋਚੀ ਜਾਂਦੀ ਹੈ ਕਿ ਸਵਾਲ ਤਾਂ ਭਾਵੇਂ ਅਧੂਰਾ ਹੀ ਸੀ, ਪਰ ਜਵਾਬ ਪੂਰਾ ਮਿਲ ਗਿਆ ਤੇ ਮਨ ਹੀ ਮਨ ਸੋਚ ਰਹੀ ਸੀ, ਵਾਹ ਬਾਪੂ ਜੀ ਵਾਹ, ਆਪਣੀ ਧੀ ਦੇ ਅਧੂਰੇ ਸਵਾਲ 'ਤੇ ਹੀ ਚਪੇੜਾਂ ਤੇ ਜਿਸਦੀ ਫੋਟੋ ਨੂੰ ਤੁਹਾਡਾ ਪੁੱਤ ਫੋਨ 'ਤੇ ਲਾਈ ਫਿਰਦਾ, ਕੀ ਉਹ ਨਹੀਂ ਕਿਸੇ ਦੀ ਧੀ?